ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਅਹ ਜਿਹੜੀ ਰੀਅਲ ਐਸਟੇਟ ਮਾਰਕੀਟ ਹੈ, ਅਕ੍ਰੋਸ ਕੈਨੇਡਾ ਸਾਰੇ ਪਾਸੇ ਹੀ ਬੜੀ ਜ਼ਿਆਦਾ ਸਲੋ ਹੋਈ ਹੋਈ ਹੈ। ਕੈਲਗਰੀ ਦੇ ਵਿੱਚ ਵੀ ਇਨਵੈਂਟੋਰੀ ਹੈ ਜਿਹੜੀ ਕਾਫੀ ਹੱਦ ਤੱਕ ਵਧ ਰਹੀ ਹੈ, ਤੇ ਉਹਦੇ ਨਾਲ ਨਾਲ ਜਿਹੜਾ ਇੱਕ ਬੜਾ ਦਬਾਅ ਪੈ ਰਿਹਾ ਕਿ ਪ੍ਰਾਈਸਸ ਆ ਜਿਹੜੀਆਂ ਉਹ ਕਾਫੀ ਘਟ ਰਹੀਆਂ ਨੇ। ਜਿਵੇਂ ਅਸੀਂ ਪਿਛਲੀਆਂ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਮੈਂਸ਼ਨ ਕਰਦੇ ਹੁੰਨੇ ਆ ਕਿ ਜਿਹੜੇ ਸੈਲਰ ਨੇ, ਉਹਨਾਂ ਨੂੰ ਪ੍ਰਾਈਸ ਐਡਜਸਟਮੈਂਟਸ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਜੇਕਰ ਉਹ ਆਪਣੀ ਪ੍ਰਾਪਰਟੀ ਵੇਚਣੀ ਚਾਹੁੰਦੇ ਨੇ। But at the same time ਜਿਹੜੇ ਆਪਾਂ ਗੱਲ ਕਰੀਏ ਵੀ ਬਾਇਰ ਦੇ ਤੌਰ ਦੇ ਉੱਪਰ, ਜਿਵੇਂ ਹੁਣ ਕੋਈ ਵੀ ਬਾਇਰ ਆ ਜਿਹੜਾ ਮਾਰਕੀਟ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਵੀ ਕੋਈ ਘਰ ਦੇਖ ਰਿਹਾ, ਅ, ਅਸੀਂ ਇਹ ਤਰੀਕਾ ਪਹਿਲਾਂ ਤੋਂ ਹੀ ਵਰਤਦੇ ਆਏ ਆ ਤੇ ਅਸੀਂ ਹਰ ਇੱਕ ਨੂੰ ਇਹ ਜ਼ਰੂਰ ਕਹਿੰਦੇ ਹੁੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਉਹ ਆਪਣੀ ਬੈਂਕ ਕੋਲੇ ਜਾਣ, ਬੈਂਕ ਨਾਲ ਚੈੱਕ ਕਰਨ ਕਿ ਜੀ ਉਹ ਅਪਰੂਵਲ ਉਹਨਾਂ ਦੀ ਕਿੰਨੀ ਕੁ ਦੀ ਮਿਲਦੀ ਆ। ਉਹਦੇ ਸਾਰਿਆਂ ਨਾਲੋਂ ਜਿਹੜਾ ਵੱਡਾ ਹਿੱਸਾ ਸਾਡੇ ਕੰਮ ਦਾ, ਅਸੀਂ ਉਹ ਇਹ ਜ਼ਰੂਰ ਹਰ ਇੱਕ ਬੰਦੇ ਨੂੰ ਗਾਈਡ ਕਰ ਦਿੰਦੇ ਹਾਂ ਕਿ ਤੁਸੀਂ ਇਹ ਦੇਖੋ ਕਿ ਤੁਸੀਂ ਤੁਹਾਡੀ ਮਾਰਗੇਜ ਦੀ ਪੇਮੈਂਟ ਤੁਸੀਂ ਕਿੰਨੀ ਕੁ ਕਰ ਸਕਦੇ ਹੋ। ਤੁਸੀਂ ਜਾਣਦੇ ਹੀ ਹੋਵੋਗੇ ਕਿ ਹੁਣ ਜਿਹੜੇ ਬੰਦਿਆਂ ਨੇ, ਕਈਆਂ ਨੇ ਕਿਸੇ ਵੀ ਤਰੀਕੇ ਦੇ ਨਾਲ ਮਾਰਗੇਜ ਕਰਵਾ ਕੇ ਤੇ ਉਹਨਾਂ ਦੀਆਂ ਪੇਮੈਂਟਾਂ ਨੇ ਜਿਹੜੀਆਂ ਜ਼ਿਆਦਾ ਵਧੀਆਂ ਹੋਈਆਂ ਨੇ, ਤੇ ਉਹ ਹੁਣ ਜਿਵੇਂ ਕੰਮ ਵੀ ਸਲੋ ਹੋ ਰਹੇ ਆ, ਤੇ ਉਹਨੂੰ ਬੜਾ ਵੱਡਾ ਉਹਨਾਂ ਨੇ ਕਈਆਂ ਦੇ ਵਿੱਚ ਮਨ ਦੇ ਵਿੱਚ ਇਹ ਇੱਕ ਕਹਿ ਲਓ ਅਮ, ਉਹਨਾਂ ਨੂੰ ਰਿਗਰੈਟ ਆਉਂਦਾ ਕਿ ਜੀ ਅਸੀਂ ਉਸ ਟਾਈਮ ਸਾਨੂੰ ਕੋਈ ਵਧੀਆ ਤਰੀਕੇ ਨਾਲ ਗਾਈਡ ਕਰ ਦਿੰਦਾ ਤਾਂ ਅਸੀਂ ਵਧੀਆ ਰਹਿੰਦੇ। ਤੇ ਜੇ ਕੰਮ ਸ- ਜ਼ਿਆਦਾ ਸਲੋ ਹੁੰਦੇ ਨੇ, ਪੇਮੈਂਟਾਂ ਤੁਹਾਡੀਆਂ ਵੱਡੀਆਂ ਨੇ, ਤਾਂ ਫਿਰ ਇਹ ਆਬਵੀਅਸਲੀ ਜਿਹੜਾ ਕੰਮ ਆ ਉਹ ਤੁਹਾਡਾ ਫਾਈਨੈਂਸ਼ਲੀ ਜਿਹੜਾ ਬਰਡਨ ਆ ਉਹ ਬਹੁਤ ਫਰਕ ਪਾਉਂਦਾ। ਇੱਥੇ ਮੈਂ ਇੱਕ ਗੱਲ ਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ, ਅੰਗਰੇਜ਼ੀ ਵੀਡੀਓ 'ਚ ਤਾਂ ਨਹੀਂ ਅਸੀਂ ਉਹ ਜ਼ਿਕਰ ਕੀਤਾ, ਉਹ ਇਹ ਆ ਕਿ ਜਦੋਂ ਵੀ ਤੁਸੀਂ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਨੁਕਸਾਨ ਹੁੰਦਾ ਫਾਈਨੈਂਸ਼ੀਅਲੀ, ਤੁਸੀਂ ਕਿਸੇ ਤਰ੍ਹਾਂ ਦੇ ਵੀ ਅ, ਵਿੱਤੀ ਘਾਟੇ 'ਚ ਜਾਂਦੇ ਹੋ, ਤਾਂ ਉਹਦਾ ਤੁਹਾਡੀ ਇਕੱਲਿਆਂ ਦੀ ਜ਼ਿੰਦਗੀ ਤੇ ਅਸਰ ਨਹੀਂ ਪੈਂਦਾ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਵੀ ਬਹੁਤ ਅਸਰ ਪੈਂਦਾ ਇਸ ਚੀਜ਼ ਦਾ। ਤੇ ਅ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਗੱਲ ਵੀ ਅਗਰ ਤੁਸੀਂ ਬਾਇਰ ਹੋ, ਅ, ਜਿਹੜੀਆਂ ਡੀਲਾਂ ਹੈਗੀਆਂ ਨੇ ਮਾਰਕੀਟ ਦੇ ਵਿੱਚ ਹਾਲੇ ਵੀ ਹੈਗੀਆਂ ਨੇ ਜਿਹੜੀਆਂ ਕਿ ਦੇਖੀਆਂ ਜਾ ਸਕਦੀਆਂ ਨੇ। ਅਸੀਂ ਤੁਹਾਨੂੰ ਨਿੱਕੀ ਜਿਹੀ ਐਗਜ਼ਾਮਪਲ ਇਹ ਵੀ ਦਿੰਦੇ ਹਾਂ ਕਿ ਅਸੀਂ ਹੁਣ ਰੀਸੈਂਟਲੀ ਆਪਣੇ ਬਾਇਰ ਨੂੰ ਅ, ਤਕਰੀਬਨ ਚੌਵੀ ਸੌ ਸਕੁਅਰ ਫੁੱਟ ਤੋਂ ਉੱਪਰ ਦਾ ਘਰ ਸੀ ਜਿਹੜਾ ਸਾਰਾ ਸੱਤ ਪੈਂਤੀ ਦਾ ਲੈ ਕੇ ਦਿੱਤਾ। ਤੇ ਉਹ ਵੱਡਾ ਕਾਰਨ ਇਹੀ ਹੈ ਕਿ ਅਗਰ ਤੁਸੀਂ ਪਲਾਨ ਦੇ ਨਾਲ ਕੰਮ ਕਰਦੇ ਹੋ, ਅ, ਸਾਰਾ ਕੁਝ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰਦੇ ਹੋ, ਤਾਂ ਬਾਹਰ ਡੀਲਾਂ ਹੈਗੀਆਂ ਨੇ। ਇਹ ਨਹੀਂ ਹੁੰਦਾ ਕਿ ਨਹੀਂ ਹੁੰਦੀਆਂ, ਪਰ ਉੱਥੇ ਤੁਹਾਨੂੰ ਜਿਵੇਂ ਰਾਈਟ ਰੀਅਲਟਰ ਨੇ ਕਿਵੇਂ ਗਾਈਡ ਕਰਨਾ, ਕਿਵੇਂ ਕਿਵੇਂ ਹੋਊਗਾ ਸਾਰਾ ਕੰਮ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਦੇ ਆ। ਇਹਦੇ ਚ ਜਿਹੜਾ ਆਪਾਂ ਕਹਿੰਦੇ ਨੇ ਪੇਸ਼ੈਂਸ ਦੀ ਬਹੁਤ ਜ਼ਰੂਰਤ ਹੁੰਦੀ ਆ ਕਿ ਸਹੀ ਜਿਹੜਾ ਡਿਸੀਜਨ ਆ ਤੁਸੀਂ ਲੈ ਸਕੋ। ਦੂਜੀ ਗੱਲ ਜਿਹੜੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਆ ਤੇ ਅਸੀਂ ਆਪਣੇ ਵਿਊਅਰਸ ਲਈ ਥੋੜਾ ਬਹੁਤਾ ਕੁਛ ਨਾ ਕੁਛ ਜ਼ਰੂਰ ਕਰਦੇ ਰਹਿੰਦੇ ਆ, ਉਹ ਇਹ ਹੈਗਾ ਕਿ ਕੈਲਗਰੀ ਦੇ ਵਿੱਚ ਆਪਣੇ ਅ, ਪਤਝੜ ਦੀ ਰੁੱਤ ਦੇ ਵਿੱਚ ਫਾਲ ਇੱਕ ਸ਼ੋਅ ਹੁੰਦਾ, ਹੋਮ ਸ਼ੋਅ। ਅਸੀਂ ਉਹਨਾਂ ਦੀਆਂ ਟਿਕਟਾਂ ਨੇ ਜਿਹੜੀਆਂ ਉਹ ਸਾਰਿਆਂ ਨੂੰ ਬਿਲਕੁਲ ਫ੍ਰੀ ਦੇ ਰਹੇ ਹਾਂ। ਅਗਰ ਕੋਈ ਵੀ ਅ, ਬੰਦਾ ਉਹ ਟਿਕਟ ਲੈਣੀ ਚਾਹੁੰਦਾ ਹੋਵੇ, ਸਾਨੂੰ ਜ਼ਰੂਰ ਕੰਟੈਕਟ ਕਰ ਸਕਦੇ ਹੋ। ਉਹ ਸ਼ੋਅ ਹੈਗਾ ਜੀ ਸਤੰਬਰ ਛੱਬੀ ਤੋਂ ਲੈ ਕੇ ਅਠਾਈ ਤਰੀਕ ਤੱਕ। ਤੇ ਅ, ਉਹਦੇ ਚ ਸਾਰਿਆਂ ਨਾਲੋਂ ਵੱਡੀ ਜਿਹੜੀ ਗੱਲ ਆ ਉਹ ਇਹ ਆ ਕਿ ਤੁਸੀਂ ਅ, ਅਗਰ ਰੈਨੋਵੇਸ਼ਨ ਕਰਨ ਦਾ ਕੁਝ ਸੋਚ ਰਹੇ ਹੋ ਜਾਂ ਤੁਸੀਂ ਕੋਈ ਬਾਥਰੂਮ ਜਾਂ ਕਿਚਨ ਕੁਝ ਵੀ ਰੈਨੋਵੇਟ ਕਰਨ ਦਾ ਸੋਚ ਰਹੇ ਹੋ, ਤਾਂ ਤੁਹਾਨੂੰ ਨਵੇਂ ਆਈਡੀਆਜ਼ ਚਾਹੀਦੇ ਨੇ ਤੇ ਘਰ ਦੇ ਵਿੱਚ ਹੋਰ ਤਰ੍ਹਾਂ ਕਿਸੇ ਤਰ੍ਹਾਂ ਦੇ ਵੀ ਤੁਸੀਂ ਅੱਜ ਕੱਲ੍ਹ ਨਵੀਆਂ ਜਿਹੜੀਆਂ ਜ- ਆ ਰਹੀਆਂ ਨੇ ਸਮਾਰਟ ਹੋਮਸ ਬਣਾਉਣ ਵਾਲੀਆਂ ਚੀਜ਼ਾਂ ਜਾਂ ਸੋਲਰ ਪੈਨਲ ਹੀ ਲਾਉਣੇ ਹੋਣ, ਤਾਂ ਉਹ ਕਿੱਦਾਂ ਕਿੱਦਾਂ ਦੀਆਂ ਡੀਲਾਂ ਉੱਥੇ ਮਿਲਦੀਆਂ ਨੇ। ਤੁਸੀਂ ਜਾ ਕੇ ਇੱਕੋ ਜਗ੍ਹਾ ਦੇ ਉੱਪਰ ਕਿੰਨੇ ਵ- ਅ, ਜ਼ਿਆਦਾ ਜਿਹੜੇ ਵੈਂਡਰ ਕਹਿ ਦਿੰਦੇ ਆਪਾਂ, ਉਹਨਾਂ ਨੂੰ ਤੁਸੀਂ ਮਿਲ ਲੈਂਦੇ ਹੋ ਤੇ ਉਹਦਾ ਬੜਾ ਫਾਇਦਾ ਹੁੰਦਾ। ਤੁਸੀਂ ਅਗਰ ਕੁਝ ਵੀ ਕਰਨ ਦਾ ਨਹੀਂ ਸੋਚ ਰਹੇ, ਪਰ ਤੁਹਾਨੂੰ ਇਹ ਆ ਕਿ ਅਸੀਂ ਥੋੜ੍ਹਾ ਜਿਹਾ ਦੇਖੀਏ ਵੀ ਅ, ਜਿਹੜੇ ਕੋਈ ਇਦਾਂ ਦੇ ਕੰਮ ਨੇ, ਉਹਨਾਂ ਦੇ ਵਿੱਚ ਨਵੀਆਂ ਚੀਜ਼ਾਂ ਕਿੱਦਾਂ ਦੀਆਂ ਆ ਰਹੀਆਂ ਨੇ, ਕੀ ਨਵੀਂ ਟੈਕਨੋਲੋਜੀ ਆ ਰਹੀ ਆ, ਇਹ ਸ਼ੋਅ ਬੜਾ ਵਧੀਆ ਹੁੰਦਾ। ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਅ, ਤੇ ਇਹ ਅਸੀਂ ਉਹਨਾਂ ਟਿਕਟਾਂ ਨੇ ਜਿਹੜੀਆਂ ਛੱਬੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਹੋ ਰਿਹਾ ਸ਼ੋਅ ਆ, ਉਹਦੀਆਂ ਟਿਕਟਾਂ ਫ੍ਰੀ ਦੇ ਰਹੇ ਹਾਂ। ਸਾਨੂੰ ਜ਼ਰੂਰ ਇਹਦੇ ਬਾਰੇ ਕੰਟੈਕਟ ਕਰਿਓ ਤੁਸੀਂ। ਬਾਕੀ ਰਹੀ ਗੱਲ ਮਾਰਗੇਜ ਦੇ ਰੇਟਸ ਦੀ, ਜਿਵੇਂ ਸਾਨੂੰ ਪਤਾ ਹੀ ਆ ਕਿ ਬੈਂਕ ਆਫ ਕੈਨੇਡਾ ਵਾ ਜਿਹੜੀ, ਉਹਨਾਂ ਨੇ ਅ, ਆਪਣੇ ਹਲੇ ਜਿਹੜੀ ਇੰਟਰਸਟ ਰੇਟਾਂ ਦੇ ਵਿੱਚ ਕੋਈ ਬਾਹਲੀ ਬਦਲਾਅ ਨਹੀਂ ਕੀਤਾ ਹੈ। ਇਸ ਕਰਕੇ ਜਿਹੜੀਆਂ ਮਾਰਗੇਜ ਦੀਆਂ ਰੇਟਸ ਹੈਗੀਆਂ ਨੇ, ਉਹ ਤਕਰੀਬਨ ਤਕਰੀਬਨ ਉੱਦਾਂ ਹੀ ਚੱਲੀ ਜਾ ਰਹੀਆਂ ਨੇ। ਤੇ ਜਿਹੜੀ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਬੈਂਕ ਆਫ ਕੈਨੇਡਾ ਨੇ ਹਲੇ ਇਸ ਸਾਲ ਤਿੰਨ ਹੋਰ ਅਨਾਉਂਸਮੈਂਟਾਂ ਕਰਨੀਆਂ ਨੇ। ਉਹ ਕਰਨੀਆਂ ਨੇ ਸਤੰਬਰ ਸਤਾਰਾਂ ਨੂੰ, ਅ, ਅਕਤੂਬਰ ਉਨੱਤੀ ਨੂੰ ਤੇ ਦਸੰਬਰ ਦਸ ਨੂੰ। ਤੇ ਇਹ ਜਿਹੜੇ ਇਹਦੇ ਵਿੱਚ ਜਿੰਨੇ ਵੀ ਇਕਨੋਮਿਸਟ ਹੈਗੇ ਨੇ ਸਾਰੇ, ਉਹ ਬੜੇ ਹੀ ਕਹਿ ਲਓ ਉਹਨਾਂ ਦੇ ਵੱਖ-ਵੱਖ ਵਿਚਾਰ ਨੇ। ਕੋਈ ਕਹਿੰਦੇ ਆ ਕਿ ਜ਼ਰੂਰ ਉਹ ਇੰਟਰਸਟ ਰੇਟ ਥੱਲੇ ਲਿਆਉਣਗੇ ਇੱਕ ਦਫਾ, ਪਰ ਹਲੇ ਕੁਝ ਵੀ ਪਤਾ ਨਹੀਂ ਹੈ ਕਿਉਂਕਿ ਜਿਹੜੇ ਟੈਰਿਫਸ ਦਾ ਕਰਕੇ ਇਕਨੋਮੀ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ ਵਾ, ਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਬੈਂਕ ਆਫ ਕੈਨੇਡਾ ਨੂੰ ਅੱਜ ਹਲੇ ਆਪ ਵੀ ਨਹੀਂ ਪਤਾ ਹੋਣਾ ਵੀ ਉਹਨਾਂ ਨੇ ਕੀ ਡਿਸੀਜਨ ਲੈਣੇ ਨੇ। ਉੱਪਰ ਨੂੰ ਤਾਂ ਨਹੀਂ ਜਾਂਦੇ, ਪਰ ਥੱਲੇ ਨੂੰ ਕਿੰਨਾ ਕੁ ਜਾਣਗੇ, ਇਹ ਇੱਕ ਵੱਡਾ ਜਿਹੜੀ ਅ, ਸਵਾਲ ਹੈਗਾ ਜਿਹੜਾ ਆਉਣ ਵਾਲੇ ਥੋੜ੍ਹੇ ਜਿਹੇ ਸਮੇਂ 'ਚ ਆਪਾਂ ਨੂੰ ਪਤਾ ਲੱਗੂਗਾ। ਤੇ ਪਰ ਉਹਦਾ ਇਹ ਵੀ ਖਿਆਲ ਜ਼ਰੂਰ ਰੱਖਿਓ ਕਿ ਕੀ ਹੁੰਦਾ ਕਿ ਜਦੋਂ ਅ, ਵਿ- ਵਿਆਜ ਬਹੁਤ ਜ਼ਿਆਦਾ ਘਟ ਜਾਂਦੇ ਨੇ, ਮੌਰਗੇਜ ਦੇ ਇੰਟਰਸਟ ਰੇਟ ਘਟ ਜਾਂਦੇ ਨੇ, ਤਾਂ ਉਹ ਰੀਅਲ ਅਸਟੇਟ ਮਾਰਕੀਟ ਆ ਜਿਹੜੀ, ਉਹ ਦੂਜੇ ਪਾਸੇ ਜਾਣ ਦੇ ਵੀ ਚਾਂਸਸ ਵੱਧ ਜਾਂਦੇ ਨੇ। ਪਰ ਹਲੇ ਟੈਰਿਫਸ ਦਾ ਕਰਕੇ ਆਪਾਂ ਇਹ ਦੇਖਾਂਗੇ ਵੀ ਕਿੱਧਰ ਨੂੰ ਇਹਨਾਂ ਦਾ ਅ, ਬ- ਮਤਲਬ ਕਿੱਧਰ ਨੂੰ ਫੈਸਲਾ ਲੈਂਦੇ ਨੇ ਉਹ। ਤੇ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀ ਉਹ ਹੈਗੀ ਆ ਸਾਡੀ ਹਫਤਾਵਾਰੀ ਰਿਪੋਰਟ ਦੀ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਇਨਵੈਂਟੋਰੀ ਵੱਧ ਰਹੀ ਆ ਤੇ ਪ੍ਰਾਈਸਸ ਘਟ ਰਹੀਆਂ ਨੇ, ਉਹਦਾ ਸੇਮ ਹੀ ਸਾਰੇ ਅਕ੍ਰੋਸ ਕੈਨੇਡਾ ਚੱਲ ਰਿਹਾ। ਨਵੀਆਂ ਲਿਸਟਿੰਗਸ ਆਈਆਂ ਪਿਛਲੇ ਇੱਕ ਹਫ਼ਤੇ ਸੱਤ ਸੌ ਛਿਆਨਵੇਂ, ਤਕਰੀਬਨ ਤਕਰੀਬਨ ਅੱਠ ਸੌ ਕਹਿ ਲਓ, ਤੇ ਸੌ ਸੀਗੀਆਂ ਜਿਹੜੀਆਂ ਬੈਕ ਔਨ the market ਆਈਆਂ। ਅ, ਸੱਤ ਸੌ ਉਨਤਾਲੀ ਪ੍ਰਾਪਰਟੀਆਂ ਦੀ ਪ੍ਰਾਈਸ ਘਟੀ ਕਾਫੀ ਜ਼ਿਆਦਾ। ਜਿਵੇਂ ਤੁਹਾਨੂੰ ਦੱਸੀ ਜਾਂਦੇ ਕਿ ਸੈਲਰ ਆ ਜਿਹੜੇ, ਉਹਨਾਂ ਨੂੰ ਐਡਜਸਟਮੈਂਟ ਕਰਨੀ ਪੈ ਰਹੀ ਆ। ਸੋਲਾਂ ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, ਚਾਰ ਸੌ ਛਪੰਜਾ ਪ੍ਰਾਪਰਟੀਆਂ ਪੈਂਡਿੰਗ ਹੋਈਆਂ, ਪੰਜ ਸੌ ਤਿੰਨ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਵਿਕੀਆਂ ਇੱਕ ਹਫ਼ਤੇ ਦੇ ਵਿੱਚ ਵਿੱਚ। ਐਕਸਪਾਇਰਡ ਇੱਕ ਸੌ ਤੀਹ ਪ੍ਰਾਪਰਟੀਆਂ ਨੇ, ਅੱਠ ਵਿਡਰਾਨ ਨੇ ਤੇ ਦੋ ਸੌ ਤਿਰਾਨਵੇਂ ਪ੍ਰਾਪਰਟੀਆਂ ਜਿਹੜੀਆਂ ਸੀਗੀਆਂ ਉਹ ਟਰਮੀਨੇਟ ਹੋਈਆਂ। ਜਿਹੜੀਆਂ ਪ੍ਰਾਪਰਟੀਆਂ ਨਹੀਂ ਵਿਕ ਰਹੀਆਂ, ਜ਼ਿਆਦਾਤਰ ਟਾਈਮ ਉਹ ਸੈਲਰ ਉਹਨਾਂ ਨੂੰ ਮਾਰਕੀਟ ਚੋਂ ਕੱਢ ਦਿੰਦੇ ਨੇ। ਅੱਛਾ, ਰਹੀ ਗੱਲ, ਜਿਵੇਂ ਤੁਹਾਨੂੰ ਅੱਗੇ ਵੀ ਦੱਸਦੇ ਹੁੰਦੇ ਆ ਕਿ ਤੁਸੀਂ ਅਗਰ ਪਲਾਨ ਨਾਲ ਕੰਮ ਕਰੋ ਤਾਂ ਰੀਅਲ ਅਸਟੇਟ ਆ ਜਿਹੜੀ ਇੱਕ ਬੜਾ ਵਧੀਆ ਚੀਜ਼ ਆ।
ਇਹਦੇ 'ਚ ਤੁਹਾਨੂੰ ਕਈ ਵਾਰੀ ਅ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਬੰਦਿਆਂ ਨੇ ਜਦੋਂ ਉਹ ਤੇਜ਼ੀ ਮਾਰਕੀਟ ਦੇ ਵਿੱਚ ਸੀਗੀ, ਉਦੋਂ ਕਾਹਲੀ ਕਾਹਲੀ ਬਿਲਡਰਾਂ ਤੋਂ ਵੀ ਘਰ ਚੱਕ ਲਏ, ਅਪਾਰਟਮੈਂਟਾਂ ਵੀ ਲੈ ਲਈਆਂ ਤੇ ਹੁਣ ਉਹ ਰਿਗਰੈਟ ਕਰਦੇ ਨੇ। ਅਗਰ ਤੁਸੀਂ ਪਲਾਨ ਨਾਲ ਇਸ ਕੰਮ ਨੂੰ ਕਰੋ ਤਾਂ ਤੁਹਾਨੂੰ ਇਹਦੇ ਵਿੱਚ ਦਿੱਕਤ ਘੱਟ ਆਉਂਦੀ ਹੈ, ਬਹੁਤ ਘੱਟ ਆਉਂਦੀ ਹੈ। ਤੇ ਅ, ਅਗਰ ਤੁਸੀਂ ਵੀ ਕਿਸੇ ਤਰ੍ਹਾਂ ਦੇ ਤੁਹਾਨੂੰ ਸਲਾਹ ਮਸ਼ਵਰਾ ਚਾਹੀਦਾ ਹੋਵੇ ਰੀਅਲ ਐਸਟੇਟ ਬਾਰੇ, ਸਾਨੂੰ ਜਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।